ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਜੀ। ਟਾਈਮ ਹੈਗਾ ਸੀ ਇੱਥੇ 11:30 ਵਜੇ ਦਾ। ਅੱਜ ਪ੍ਰੋਪਰਲੀ ਟਾਈਮ ਜ਼ਿਆਦਾ ਜੀ, ਕਿਉਂਕਿ ਇਹ ਸੀ ਵੀ ਕੰਮਕਾਰ ਖਤਮ ਹੋ ਗਏ ਸੀ, ਨਹਾ ਧੋ ਲਏ ਸੀ, ਬਸ ਸਿਰ ਵਾਹੁਣ ਸੀ ਹੈ ਨਾ। ਪਰ ਮੈਂ ਨਾ ਇਹ ਵੀਡੀਓ ਵਿੱਚ ਦੇਖਦੀ ਸੀ ਹੈ ਨਾ ਵੀ ਸਿਰਫ ਇੱਕ ਸਿਰ ਨਾ ਵਾਹੁਣ ਕਰਕੇ ਨਾ ਬੰਦਾ ਕਿੰਨਾ ਬੁਦਰਾ ਜਿਹਾ ਲੱਗਦਾ ਏ, ਹੈਂ। ਆਪਦੇ ਆਪ ਨੂੰ ਐਂ ਲੱਗਦਾ ਨਾ ਵੀ ਜਿਵੇਂ ਨਹਾਤੇ ਧੋਤੇ ਵੀ ਨਹੀਂ ਹੁੰਦੇ ਹੈਗੇ। ਕਿਉਂਕਿ ਜੀ ਇਹ ਆਏ ਸੀ ਵੀ ਸਵੇਰੇ ਫਤਿਹ ਕਹਿੰਦਾ ਸੀ ਉਹਨਾਂ ਦੇ ਸਕੂਲ 'ਚ ਮਨਾਈਆਂ ਸੀ ਤੀਆਂ, ਹੈ ਨਾ, ਉਹਦੇ ਕਰਕੇ ਫਿਰ ਕਹਿੰਦਾ ਸੀ ਮੰਮਾ ਮੈਂ ਛੁੱਟੀ ਕਰ ਲੈਂਦਾ ਵੀ ਬੋਆਇਜ਼ ਦਾ ਉੱਥੇ ਕੋਈ ਹੈ ਨਹੀਂ ਰੋਲ, ਹੈ ਨਾ। ਮੈਂ ਕਿਹਾ ਨਹੀਂ ਪੁੱਤ ਵੀ ਤੂੰ ਜਾ ਆ। ਅਤੇ ਐਂ ਕਰਦੇ ਕਰਾਉਂਦੇ ਫਿਰ ਉਹਨਾਂ ਨੂੰ 11:30 ਵਜੇ ਸਕੂਲ ਤੋਂ ਛੁੱਟੀ ਹੋ ਗਈ ਸੀ। ਉਹਨੂੰ ਮੈਂ ਇਹ ਕਿਹਾ ਸੀ, ਮੈਂ ਕਿਹਾ ਵੀ ਤੂੰ ਛੁੱਟੀ ਨਾ ਕਰ, ਮੈਂ ਕਿਹਾ ਤੈਨੂੰ ਆਉਂਦੇ ਨੂੰ ਵੀ ਕਚੌਰੀਆਂ ਜਾਂ ਹੈ ਨਾ ਵੀ ਜੋ ਵੀ ਤੈਂ ਖਾਣਾ ਹੋਊਗਾ ਉਹ ਬਣਾ ਲੂੰਗੀ। ਅੱਜ ਬਣੀ ਹੋਈ ਸੀ ਬਲੈਕ ਚਨਿਆਂ ਦੀ ਸਬਜ਼ੀ। ਫਿਰ ਕਹਿੰਦਾ ਮੰਮਾ ਚੱਲ ਇੱਦਾਂ ਕਰੋ ਵੀ ਜੇ ਸਬਜ਼ੀ ਹੈਗੀ ਤਾਂ ਮੈਨੂੰ ਨਾਲ ਪੂਰੀਆਂ ਬਣਾ ਦਿਓ। 11:30 ਦਾ ਮੈਂ ਤੁਹਾਨੂੰ ਤਾਂ ਕਹਿੰਦੀ ਸੀਗੀ ਕਿਉਂਕਿ ਉਹਨੂੰ 11:30 ਛੁੱਟੀ ਹੋ ਗਈ ਸੀ। ਮੈਨੂੰ ਕਹਿੰਦਾ ਮੰਮਾ ਕਚੌਰੀਆਂ ਬਣਾਏ। ਮੈਂ ਕਿਹਾ ਮੈਂ ਤਾਂ ਹਜੇ ਰੋਟੀ ਹੁਣ ਖਾ ਕੇ ਹਟੀ ਹਾਂ ਮੋਰਨਿੰਗ ਵਾਲੀ। ਕਹਿੰਦਾ ਫਿਰ ਮੈਂ ਕਿਹਾ ਵੀ ਚੱਲ ਵੈਸੇ ਤਾਂ ਸਬਜ਼ੀ ਵੀ ਪਈ ਆ ਹੈ ਨਾ। ਕਹਿੰਦਾ ਵੀ ਠੀਕ ਆ। ਤਾਂ ਕਰਕੇ ਫਿਰ ਮੈਂ ਇੱਥੇ ਲੱਗੀ ਸੀ ਪੂਰੀਆਂ ਬਣਾਉਣ। ਬਸ ਮੈਂ ਉਹਦੇ ਲਈ ਤਿੰਨ ਚਾਰ ਕੁ ਪੂਰੀਆਂ ਬਣਾਈਆਂ ਸੀ। ਮੈਂ ਕਿਹਾ ਵੀ ਚੱਲ ਜਿਹੜੀ ਉਹਨੇ ਖਾਣੀ ਹੋਊ ਖਾ ਲੂਗਾ, ਵੀ ਜੇ ਨਹੀਂ ਖਾਣੀ ਹੋਈ ਚੱਲ ਫਿਰ ਜੇ ਦੁਪਹਿਰ ਨੂੰ ਕਿਸੇ ਨੇ ਕੋਈ ਲੈਣੀ ਹੋਊਗੀ ਵੀ ਤਾਂ ਉਹ ਲੈ ਲੂਗਾ। ਨਾਲ ਉਹਨੇ ਮੈਨੂੰ ਉਹ ਦਿੱਤੇ ਸੀ ਚਿਪਸ ਜੇ ਲਿਆਂਦੇ ਹੋਏ ਸੀਗੇ ਜਿਹੜੇ ਉਹ ਫਰਾਈ ਕਰਨ ਵਾਲੇ ਹੁੰਦੇ ਨੇ। ਕਹਿੰਦਾ ਮੰਮਾ ਪਹਿਲਾਂ ਇਹ ਤਿੰਨ ਚਾਰ ਕੁ ਬਣਾ ਕੇ ਦੇਖਿਓ, ਕਿਉਂਕਿ ਮਤਲਬ ਦੋ ਤਰ੍ਹਾਂ ਦੇ ਲਿਆਂਦੇ ਹੋਏ ਸੀਗੇ, ਇੱਕ ਇੱਕ ਦਿਨ ਬਣਾ ਕੇ ਦੇਖੇ ਸੀ। ਚਲੋ ਬੱਚੇ ਨੂੰ ਇਹ ਹੋ ਜਾਂਦਾ ਹੈ ਨਾ ਵੀ ਉਹ ਅਲੱਗ ਚੀਜ਼ ਆ ਅਤੇ ਇਹ ਅਲੱਗ ਆ, ਤਾਂ ਕਰਕੇ ਮੈਂ ਕਿਹਾ ਵੀ ਚੱਲ ਮੈਂ ਇਹ ਕਰ, ਪਹਿਲਾਂ ਮੈਂ ਤਿੰਨ ਚਾਰ ਕੁ ਸੀ ਸਿਰਫ ਪੀਸ ਉਹ ਕਰਕੇ ਦੇਖੇ ਸੀ। ਮੈਂ ਕਿਹਾ ਲੈ ਫੜ ਦੇਖ ਲੈ ਟੇਸਟ। ਮੈਂ ਕਿਹਾ ਪੁੱਤ ਇਹਨਾਂ 'ਚ ਕੋਈ ਫਰਕ ਨਹੀਂ ਹੁੰਦਾ ਹੈਗਾ ਵੀ ਸੇਮ ਹੀ ਹੁੰਦੇ ਨੇ। ਪਰ ਮੈਂ ਨਾ ਉਹਨੂੰ ਪੂਰੀਆਂ ਮਤਲਬ ਆਟੇ ਦੀਆਂ ਹੀ ਬਣਾ ਤੀਆਂ ਸੀ, ਕਿਉਂਕਿ ਮੈਨੂੰ ਇਹ ਹੋ ਜਾਂਦਾ ਜੀ ਵੀ ਮੈਦੇ ਤੋਂ ਜਿੰਨਾ ਬੱਚੇ ਨੂੰ ਦੂਰ ਰੱਖ ਸਕਦੇ ਹਾਂ ਜਾਂ ਆਪਾਂ ਰਹਿ ਸਕਦੇ ਹਾਂ ਹੈ ਨਾ, ਇਹ ਚੀਜ਼ਾਂ ਬਹੁਤ ਨੇ ਵੀ ਆਪਣੀ ਰਸੋਈ ਵਿੱਚੋਂ ਇਹ ਚੀਜ਼ਾਂ ਬਾਹਰ ਕੱਢ ਦਾਂਗੇ ਤਾਂ ਤੰਦਰੁਸਤ ਜ਼ਰੂਰ ਰਹਾਂਗੇ। ਵੀ ਚੀਨੀ, ਮੈਦਾ ਅਤੇ ਚਿੱਟਾ ਨਮਕ ਹੈ ਨਾ, ਵੀ ਇਹ ਚੀਜ਼ਾਂ ਦੇ ਆਪਾਂ ਨੂੰ ਬਹੁਤ ਨੇ। ਹਾਂ ਨਮਕ ਵਰਤਣਾ ਨਾ ਆਪਾਂ ਜਿਹੜੇ ਅੱਗੇ ਪਹਿਲਾਂ ਦੇਸੀ ਨਮਕ ਵਰਤਦੇ ਹੁੰਦੇ ਸੀ ਸੇਧਾ, ਵੀ ਉਹ ਨਮਕ ਵਰਤੋ ਹੈ ਨਾ, ਵੀ ਮੈਦੇ ਦੀ ਨਹੀਂ ਲੋੜ, ਚੀਨੀ ਦੀ ਜਗ੍ਹਾ ਸ਼ੱਕਰ ਹੈ ਨਾ। ਅਤੇ ਪਰ ਕਹਿੰਦੇ ਹੁੰਦੇ ਨੇ ਵੀ ਦੁਨੀਆ ਦੀ ਭੱਜ ਦੌੜ ਦੇ ਵਿੱਚ ਇਨਸਾਨ ਹੈ ਨਾ ਆਪਦਾ ਦੁਸ਼ਮਣ ਆਪ ਹੀ ਬਣ ਕੇ ਰਹਿ ਗਿਆ।
ਵੀ ਆਪਣੇ ਖਾਣੇ ਦਾਣੇ ਨੂੰ ਆਪਾਂ ਭੁੱਲ ਗਏ। ਬਸ ਜੀ ਇਹੀ ਆ ਨਾ ਵੀ ਆਪਣੀ ਰਸੋਈ 'ਚੋਂ ਇਹ ਚੀਜ਼ਾਂ ਨੂੰ ਬਾਹਰ ਕਰੋ ਤਾਂ ਤੰਦਰੁਸਤ ਰਹਿ ਸਕਦੇ ਹਾਂ, ਹੈ ਨਾ। ਇਹ ਆਪਣੇ 'ਤੇ ਆ, ਸਿਰਫ 2 ਮਿੰਟ ਦਾ ਸਵਾਦ ਨਹੀਂ ਦੇਖਣਾ ਚਾਹੀਦਾ, ਆਪਦੀ ਸਿਹਤ ਦੇਖਣੀ ਚਾਹੀਦੀ ਆ। ਬਸ ਜੀ ਉਹਨੇ ਖਾ ਲਈਆਂ ਸੀਗੀਆਂ। ਫਿਰ ਇੱਥੇ ਲੱਗਿਆ ਸੀ ਆਪਦੇ ਦਾਦੂ ਨਾਲ ਮਸਤੀ ਕਰਨ। ਅਸੀਂ ਸਾਰੇ ਬੈਠੇ ਪੀ ਰਹੇ ਸੀ ਚਾਹ। ਹੈਗਾ ਸੀ ਇੱਥੇ ਦੁਪਹਿਰ ਕੁ ਦਾ ਟਾਈਮ ਸੀਗਾ, ਮੈਨੂੰ ਲੱਗਦਾ ਸ਼ਾਇਦ 4 ਕੁ ਵੱਜ ਗਏ ਸੀ ਸ਼ਾਇਦ, ਹਾਂਜੀ ਮੈਨੂੰ ਲੱਗਦਾ। ਫਿਰ ਉਸ ਤੋਂ ਬਾਅਦ ਫਿਰ ਇਹ ਆਪਣੇ ਮਤਲਬ ਪਹਿਲਾਂ ਹੀ ਕੰਮ ਕਰਦੇ ਸੀ। ਚਲੋ ਹੁਣ ਵੀ ਕੰਮ ਤਾਂ ਕਰਦੇ ਹਾਂ ਵੀ ਅਗਰ ਜੇ ਕੋਈ ਲੋੜ ਹੁੰਦੀ ਆ ਤਾਂ ਬੁਲਾ ਲੈਂਦੇ ਹੁੰਦੇ ਹਾਂ ਜੀ। ਉਹਨਾਂ ਦਾ ਬੱਚਾ ਇਹ, ਉਹ ਫਿਰ ਇਹਦੇ ਨਾਲ ਇਹ ਕਹਿ ਦਿੰਦਾ ਹੁੰਦਾ ਹੈ ਨਾ ਵੀ ਜਿਵੇਂ ਆਪਦੀ ਇਹਨੂੰ ਇਹ ਹੋ ਜਾਂਦਾ ਵੀ ਚੱਲ ਮੇਰੀ ਕੁਛ ਨਾ ਕੁਛ ਮੇਰੀ ਪ੍ਰੈਕਟਿਸ ਹੋ ਜੂਗੀ ਹੈ ਨਾ ਵੀ ਖੇਡਣ ਦੀ, ਤਾਂ ਕਰਕੇ। ਬਸ ਇਹ ਲੱਗੇ ਹੋਏ ਸੀ ਬੈਡਮਿੰਟਨ ਖੇਡਣ ਆਪਦਾ, ਕਿਉਂਕਿ ਜੀ ਇਹ ਆ ਵੀ ਜੇ ਬੱਚੇ ਖੇਡੂਗਾ ਨਾ ਤਾਂ ਫੋਨ ਤੋਂ ਦੂਰ ਰਹੂਗਾ। ਆਪਦੇ ਬੱਚਿਆਂ ਨੂੰ ਫੋਨ ਤੋਂ ਦੂਰ ਰੱਖਣ ਦੀ ਪੂਰੀ ਕੋਸ਼ਿਸ਼ ਕਰਿਆ ਕਰੋ ਆਪਦੇ ਕੰਨੀਓ ਹੈ ਨਾ, ਵੀ ਬੱਚੇ ਨੂੰ ਫੁੱਲ ਟਾਈਮ ਦੇਵੋ, ਕਿਉਂਕਿ ਜਦੋਂ ਇਕੱਲਾਪਨ ਆ ਨਾ, ਉਹ ਇਹ ਚੀਜ਼ ਇਕੱਲਾਪਨ ਹੀ ਇਹਨਾਂ ਨੂੰ ਨਾ ਫੋਨ ਦੇ ਨੇੜੇ ਲੈ ਕੇ ਜਾਂਦਾ, ਹੋਰ ਸੌ ਹੈ ਨਾ ਵੀ ਮਤਲਬ ਬੁਰੀਆਂ ਸਾਈਡਾਂ 'ਤੇ ਲੈ ਕੇ ਜਾਂਦਾ ਏ। ਵੀ ਉਹਦੇ ਵਿੱਚ ਫਿਰ ਬਾਅਦ ਵਿੱਚ ਪਛਤਾਉਣ ਨਾਲੋਂ ਹੈ ਨਾ ਵੀ ਪਹਿਲਾਂ ਹੀ ਪੇਰੈਂਟਸ ਨੂੰ ਇਹ ਚੀਜ਼ ਦੀ ਗੌਰ ਕਰਨੀ ਚਾਹੀਦੀ ਆ ਹੈ ਨਾ, ਕਿਉਂਕਿ ਬੱਚੇ ਇਕੱਲੇ ਹੁੰਦੇ ਨੇ ਤਾਂ ਬੈਠੇ ਇਹ ਹੋ ਜਾਂਦਾ ਵੀ ਟਾਈਮ ਸਪੈਂਡ ਹੋਊਗਾ, ਫੋਨ ਦੇਖੀ ਜਾਂਦੇ ਨੇ ਹੈ ਨਾ, ਵੀ ਸੌ ਪਾਸੇ ਨੂੰ ਫੋਨ ਦੇ ਵਿੱਚ ਆਪਾਂ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਹਰ ਇੱਕ ਵਕਤ ਤਾਂ ਮਾਂ ਬਾਪ ਦੇ ਨਹੀਂ ਸਕਦੇ ਹੈ ਨਾ, ਉਹਨਾਂ 'ਤੇ ਨਿਗ੍ਹਾ ਰੱਖ ਨਹੀਂ ਸਕਦੇ ਹੈਗੇ। ਬਸ ਜੀ ਤਾਂ ਕਰਕੇ ਇਹ ਹੋ ਜਾਂਦਾ ਵੀ ਚਲੋ ਹੈ ਨਾ ਉਹਨੂੰ ਚੱਲ ਇਹ ਹੁੰਦਾ ਵੀ ਬੱਚਿਆਂ ਨਾਲ ਕੋਈ ਨਾ ਕੋਈ ਆ ਜਾਂਦਾ ਹੈ ਨਾ ਵੀ ਖੇਡ ਲੈਂਦੇ ਨੇ। ਬਾਕੀ ਚਲੋ ਇਹ ਆ ਵੀ ਬੱਚਿਆਂ ਦਾ ਸਕੂਲ 'ਚ ਟਾਈਮ ਲੰਘ ਜਾਂਦਾ ਹੈ ਨਾ, ਵੀ ਟਿਊਸ਼ਨ ਵਗੈਰਾ ਆਪਦੀ, ਹੋਰ ਘਰ ਆ ਕੇ ਵੀ ਸਟੱਡੀ ਕਰਨੀ ਹੁੰਦੀ ਆ, ਇਹ ਚੀਜ਼ਾਂ 'ਤੇ ਹੋ ਜਾਂਦਾ। ਬੱਚਿਆਂ ਨੂੰ ਨਾ ਖੇਡਣ ਲਈ ਵੀ ਟਾਈਮ ਬਹੁਤ ਜ਼ਰੂਰੀ ਆ, ਬਸ ਇਹੀ ਹੁੰਦਾ ਜੀ। ਜਿੱਦਾਂ ਕੁਛ ਪੇਰੈਂਟਸ ਦੀ ਮਤਲਬ ਇਹ ਚੀਜ਼ ਦੀ ਟੈਨਸ਼ਨ ਹੁੰਦੀ ਹੈ ਨਾ, ਉਹਨਾਂ ਨੂੰ ਇਹ ਹੁੰਦਾ ਹੈ ਵੀ ਸਾਡੇ ਬੱਚੇ ਦੀ ਹਾਈਟ ਨਹੀਂ ਵੱਧਦੀ ਹੈਗੀ। ਪਰ ਨਾ ਇਹ ਹੁੰਦਾ ਵੀ ਅਗਰ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਇਹ 'ਚ ਕੁਛ ਮਤਲਬ ਜੋ ਚੀਜ਼ਾਂ ਮੈਨੂੰ ਪਤਾ ਹੈ ਨਾ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਵੀ ਕਹਿੰਦੇ ਹੁੰਦੇ ਨੇ ਬੱਚੇ ਦੀ ਹਾਈਟ ਨਹੀਂ ਰੁਕੂ, ਦੇਖਿਓ ਤੁਸੀਂ ਤੁਹਾਡੇ ਬੱਚੇ ਦੀ ਹਾਈਟ ਕਿਵੇਂ ਵੱਧਦੀ ਆ। ਹੁਣ ਇਹ ਹੋ ਜਾਂਦਾ ਜੀ ਬੱਚੇ ਹੈ ਨਾ ਖਾਂਦੇ ਨਹੀਂ ਪੀਂਦੇ, ਚਲੋ ਇਹ ਆ ਵੀ ਖਾਣਾ ਪੀਣਾ ਹੈਗਾ ਬੱਚੇ ਨੇ, ਪਰ ਇਹ ਹੁੰਦਾ ਵੀ ਜਿਵੇਂ ਫੋਨ ਲੈ ਕੇ ਬੈਠੇ ਰਹੇ, ਸਕੂਲ ਦੇ ਵਿੱਚ ਬੈਠੇ ਰਹੇ ਹੈ ਨਾ, ਉਹ ਚੀਜ਼ਾਂ ਦਾ ਜ਼ਿਆਦਾ ਅਸਰ ਹੁੰਦਾ ਹੈ ਨਾ। ਵੀ ਬੱਚੇ ਨੂੰ ਵੀ ਕੁਛ ਐਕਸਰਸਾਈਜ਼ ਨਹੀਂ ਅਤੇ ਕੁਛ ਬੱਚਿਆਂ ਦੀ ਥੋੜ੍ਹੀ ਜਿਹੀ ਡਾਈਟ ਵੱਲ ਧਿਆਨ ਦੇਣਾ ਚਾਹੀਦਾ। ਇਹ ਨਹੀਂ ਹੁੰਦਾ ਹੈਗਾ ਵੀ ਤੁਸੀਂ ਇਹ ਦੇਖਿਓ ਵੀ ਉਹਨਾਂ ਮਤਲਬ ਇੰਨੇ ਕੁ ਕੁਛ ਬੱਚੇ ਦੀ ਲਾਈਫ ਵਿੱਚ ਚੇਂਜ ਕਰਨ ਨਾਲ ਵੀ ਤੁਹਾਡੇ ਬੱਚਿਆਂ ਦੀ ਹਾਈਟ ਕਿਵੇਂ ਵੱਧਦੀ ਆ ਹੈ ਨਾ, ਵੀ ਤੁਹਾਡੇ ਬੱਚੇ ਕਿਵੇਂ ਲੰਬੇ ਹੁੰਦੇ ਨੇ।
ਬਸ ਜੀ, ਇੱਥੇ ਮੈਂ ਲੱਗੀ ਸੀ ਫਤਿਹ ਲਈ ਕੌਫੀ ਬਣਾਉਣ। ਨਵਾਂ ਇਹ ਮਤਲਬ ਢੰਗ ਨਾਲ ਲੱਗੀ ਸੀ, ਜਿਵੇਂ ਆਪਾਂ ਚਲੋ ਉੱਦਾਂ ਬਣਾਉਂਦੇ ਹੀ ਹੁੰਦੇ ਹਾਂ। ਇਹ ਮੈਂ ਵੀ ਸਿੱਖੀ ਹੋਈ ਸੀ ਐਕਚੁਅਲੀ, ਮੈਂ ਇੱਕ ਦਿਨ ਅੱਗੇ ਵੀ ਬਣਾ ਕੇ ਦੇਖੀ ਸੀ ਅਤੇ ਅੱਜ ਵੀ ਬਣਾਉਣ ਲੱਗੀ ਸੀ ਨਾ। ਬਹੁਤ ਜ਼ਿਆਦਾ ਵਧੀਆ ਬਣਦੀ ਹੈ ਜੀ। ਇਹ ਨਾ ਮੈਂ ਡੱਬੀ ਦੇ ਮਤਲਬ ਵਿੱਚ ਤੁਸੀਂ ਇਹ ਦੇਖ ਲਓ ਵੀ ਥੋੜ੍ਹੀ ਜਿਹੀ ਏਅਰ ਟਾਈਟ ਜਿਹੀ ਡੱਬੀ ਹੋਵੇ, ਇਹਦੇ ਵਿੱਚ ਮੈਂ ਇੱਕ ਪਾਊਚ ਪਾ ਲਈ ਸੀ ਕੌਫੀ ਪਾਊਡਰ ਅਤੇ ਮਿੱਠਾ, ਮਤਲਬ ਜਿੰਨਾ ਕੁ ਤੁਸੀਂ ਪੀਣਾ ਹੈ ਨਾ ਕੌਫੀ, ਥੋੜ੍ਹਾ ਜਿਹਾ ਤੇਜ਼ ਮਿੱਠਾ ਹੀ ਵਧੀਆ ਲੱਗਦਾ ਹੈ ਵੀ ਉਹਦੇ ਵਿੱਚ ਮਿੱਠਾ ਪਾ ਲਿਆ ਸੀ, ਚੀਨੀ ਪਾ ਲਈ ਸੀ, ਕੌਫੀ ਪਾਊਡਰ ਪਾ ਲਿਆ, ਥੋੜ੍ਹਾ ਜਿਹਾ ਪਾ ਲਿਆ ਸੀ ਮੈਂ ਪਾਣੀ। ਉਹਨੂੰ ਚੰਗੀ ਤਰ੍ਹਾਂ ਸ਼ੇਕ ਕਰਨਾ ਹੈ। ਸਟਾਰਟਿੰਗ 'ਚ ਨਾ ਥੋੜ੍ਹਾ ਜਿਹਾ ਮਤਲਬ ਹੌਲੀ ਕਰਿਓ, ਉਰੇ ਕਿਤੇ ਜੀ ਮੇਰੇ ਪਿੱਛੇ ਲੱਗ ਕੇ ਨਾ ਛਿੱਤਰ ਖਾਣ ਨੂੰ। ਮੈਂ ਮਤਲਬ ਥੋੜ੍ਹਾ ਜਿਹਾ ਹੌਲੀ ਕਰਨੀ, ਕਿਉਂਕਿ ਪਹਿਲਾਂ ਪਹਿਲਾਂ ਨਾ ਜਿਵੇਂ ਪਾਣੀ ਹੁੰਦਾ ਨਾ, ਫਿਰ ਉਹ ਇਹ ਹੋ ਜਾਂਦਾ ਵੀ ਜਿੰਨੀ ਆਪਣੀ ਮਰਜ਼ੀ ਏਅਰ ਟਾਈਟ ਹੋਵੇ, ਕਈ ਵਾਰੀ ਤੁਪਕਾ ਨਾ ਥੋੜ੍ਹਾ ਬਾਹਰ ਆ ਜਾਂਦਾ ਪਾਣੀ ਦਾ। ਫਿਰ ਉਸ ਤੋਂ ਬਾਅਦ ਇਹਦੀ ਨਾ ਬਹੁਤ ਸੋਹਣੀ ਝੱਗ ਬਣ ਜਾਂਦੀ ਆ, ਜਿਵੇਂ ਆਪਾਂ ਹੈ ਨਾ ਵੀ ਮੁੱਲ ਵਾਲੀ ਪੀਂਦੇ ਹੁੰਦੇ ਹਾਂ ਕੌਫੀ। ਫਿਰ ਮੇਰਾ ਦੁੱਧ ਪਹਿਲਾਂ ਹੀ ਠੰਡਾ ਸੀਗਾ, ਫਰਿੱਜ 'ਚ ਪਿਆ ਸੀ, ਉਹਦੇ ਵਿੱਚ ਫਿਰ ਮੈਂ ਇਹ ਪਾ ਕੇ ਮਿਕਸ ਕਰਤੀ ਸੀ। ਕੁਛ ਮੇਰੀ ਥੋੜ੍ਹੀ ਜਿਹੀ ਕੌਫੀ ਬਚੀ ਸੀ, ਫਿਰ ਮੈਂ ਉਹ ਉੱਪਰ ਉੱਦਾਂ ਹੀ ਪਾਤੀ ਸੀ। ਤਾਂ ਕਰਕੇ ਇੱਥੇ ਦੇਖਦਾ ਸੀ, ਕਹਿੰਦਾ ਮੰਮਾ ਕੀ ਬਣਾਇਆ? ਮੈਂ ਕਿਹਾ, ਕਹਿੰਦਾ ਮੰਮਾ ਸਮਾਈਲੀ ਬਣਾਤੀ। ਮੈਂ ਕਿਹਾ ਹਾਂ। ਮੈਂ ਕਿਹਾ ਹੁਣ ਇਹ ਦੇਖਦੇ ਹਾਂ ਪੀ ਕੇ ਵੀ ਤੇਰੇ ਮੂੰਹ 'ਤੇ ਸਮਾਈਲ ਆਉਂਦੀ ਆ ਕਿ ਨਹੀਂ ਆਉਂਦੀ ਹੈਗੀ। ਹੈਂ, ਫਿਰ ਤਾਂ ਕਰਕੇ ਮੈਂ ਪੁੱਛਦੀ ਸੀ, ਮੈਂ ਕਿਹਾ ਵੀ ਕਿੱਦਾਂ ਦੀ ਬਣੀ ਆ ਹੈ ਨਾ। ਕਹਿੰਦਾ ਮੰਮਾ ਪੀ ਕੇ ਦੇਖੋ। ਮੈਂ ਕਿਹਾ ਵੀ ਮੈਨੂੰ ਤਾਂ ਟੇਸਟ ਲੱਗੀ ਆ, ਬਹੁਤ ਟੇਸਟੀ ਬਣੀ ਸੀ ਸੱਚਮੁੱਚ ਹੈ ਨਾ। ਵੀ ਅਗਰ ਤੁਹਾਡੇ ਬੱਚੇ ਦੁੱਧ ਨਹੀਂ ਪੀਂਦੇ ਹੈਗੇ ਤਾਂ ਇੱਕ ਬਹੁਤ ਵਧੀਆ ਤਰੀਕਾ ਹੈ, ਕਿਉਂਕਿ ਬੱਚੇ ਨੂੰ ਜਿਵੇਂ ਹੁਣ ਚਲੋ ਮੌਸਮ ਆ ਹੈ ਨਾ, ਹੁਣ ਕੋਲਡ ਕੌਫੀ ਵਧੀਆ ਲੱਗਦੀ ਆ ਹੈ ਨਾ, ਵੀ ਸਰਦੀਆਂ ਦੇ ਵਿੱਚ ਚਲੋ ਹੋਟ ਵਧੀਆ ਲੱਗਦੀ ਆ ਹੈ ਨਾ। ਵੀ ਇੱਦਾਂ ਦੀ ਮਤਲਬ ਕੋਈ ਨਾ ਕੋਈ ਚੀਜ਼ ਇੱਦਾਂ ਦੀ ਥੋੜ੍ਹੀ ਜਿਹੀ ਡਿਫਰੈਂਟ ਬਣਾ ਕੇ ਦਿਆ ਕਰੋ ਖਾਣ ਪੀਣ ਨਾਲੋਂ ਹੈ ਨਾ, ਵੀ ਜਿਵੇਂ ਖਾਂਦੇ ਨੇ। ਪਰ ਇਹ ਹੁੰਦਾ ਵੀ ਇਹਦੇ ਨਾਲ ਚਲੋ ਨਾਲੇ ਬੱਚੇ ਨੇ ਦੁੱਧ ਪੀ ਲੈਣਾ, ਵੀ ਨਾਲ ਇਹ ਹੋ ਜਾਂਦਾ ਵੀ ਉਹਦੇ ਲਈ ਵਧੀਆ ਚੀਜ਼ ਆ, ਵੀ ਜਿਵੇਂ ਕੌਫੀ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਸ਼ੇਕ ਹੋ ਗਿਆ, ਹੋਰ ਬਹੁਤ ਤਰ੍ਹਾਂ ਦੇ ਮਤਲਬ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਬਹੁਤ ਤਰ੍ਹਾਂ ਦੀ ਆਪਸ਼ਨਸ ਹੁੰਦੀਆਂ ਨੇ ਮਾਵਾਂ ਕੋਲ ਹੈ ਨਾ। ਹਾਂਜੀ, ਇਹ ਜ਼ਰੂਰ ਹੈਗਾ ਵੀ ਕਿ ਆਪਦੀ ਹੈ ਨਾ ਘੋਲ ਮਾਰੀਆਂ ਬੇਸ਼ੱਕ ਮਾਵਾਂ ਛੱਡ ਦੇਣ ਹੈ ਨਾ, ਵੀ ਚਲੋ ਛੱਡੋ ਕਿਹੜਾ ਇੰਨੀ ਮਿਹਨਤ ਕਰੂ, ਪਰ ਕਹਿੰਦੇ ਹੁੰਦੇ ਨੇ ਵੀ ਇਹ ਉਹ ਬੂਟਾ ਏ ਜਿਨ੍ਹਾਂ ਨੇ ਆਪਾਂ ਨੂੰ ਬੁਢਾਪੇ 'ਚ ਜਾ ਕੇ ਛਾਂ ਦੇਣੀ ਆ, ਫਲ ਦੇਣੇ ਨੇ ਅਤੇ ਆਪਾਂ ਨੂੰ ਸਹਾਰਾ ਦੇਣਾ ਏ, ਹੈ ਨਾ। ਅਤੇ ਫਿਰ ਇਹ ਚੀਜ਼ ਤਾਂ ਬਣਦੀ ਆ ਨਾ ਵੀ ਹੁਣ ਆਪਾਂ ਉਸ ਬੂਟੇ ਨੂੰ ਹੈ ਨਾ, ਜਿਹਦੇ ਤੋਂ ਆਪਾਂ ਬੁਢਾਪੇ 'ਚ ਜਾ ਕੇ ਇੰਨਾ ਕੁਛ ਭਾਲਦੇ ਹਾਂ, ਅਤੇ ਉਹਦੀ ਕੇਅਰ ਕਰਨੀ ਤਾਂ ਬਣਦੀ ਆ ਨਾ ਇਹ ਚੀਜ਼ ਨੂੰ। ਬਸ ਜੀ, ਇਹ ਸੋਚ ਕੇ ਕੇਅਰ ਕਰੋ ਹੈ ਨਾ, ਵੀ ਇਹਦੇ ਵਿੱਚ ਕੋਈ ਘੋਲ ਵਾਲੀ ਗੱਲ ਨਹੀਂ ਹੁੰਦੀ ਹੈਗੀ। ਉਸ ਤੋਂ ਬਾਅਦ ਫਿਰ ਆਪਣੀ ਵਾਰੀ ਆ ਗਈ ਸੀ, ਜਿਵੇਂ ਘਰ ਦੇ ਹੋਰ ਕੰਮ ਕਾਰ ਕਰਨ ਵਾਲੇ ਸੀ, ਉਹ ਕਰੇ ਸੀ। ਵੈਸੇ ਜੀ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਸੀ, ਨਾਲ ਰੋਟੀ ਬਣਾਈ ਸੀ, ਕਿਉਂਕਿ ਜੀ ਸਾਡੀ ਫੈਮਿਲੀ ਨੂੰ ਨਾ ਮਿੱਠਾ ਥੋੜ੍ਹਾ ਘੱਟ ਪਸੰਦ ਨੇ। ਆਪਾਂ ਨੂੰ ਇਹ ਹੁੰਦਾ ਵੀ ਹਾਂਜੀ ਆਪਾਂ ਮਿੱਠਾ ਵੀ ਅਤੇ ਨਮਕ ਵਾਲੀ ਵੀ ਚੀਜ਼, ਆਪਣੇ ਕੋਲ ਦੋਨੇ ਚੀਜ਼ਾਂ ਸਹੀ ਨੇ, ਆਪਾਂ ਨੂੰ ਕੋਈ ਚੀਜ਼ ਨਹੀਂ ਹੈਗੀ।
ਅਤੇ ਇਹ ਵੀ ਹੋ ਜਾਂਦਾ ਜੀ, ਚਲੋ ਹੈ ਨਾ, ਮੈਨੂੰ ਮੇਰਾ ਜਿੰਨਾ ਕੁ weight ਹੈਗਾ ਮੈਨੂੰ ਇਹ ਸਹੀ ਲੱਗਦਾ, ਕਿਉਂਕਿ ਮੈਂ ਜੇ ਜ਼ਿਆਦਾ ਸਲਿਮ ਹੁੰਦੀ ਹਾਂ ਫਿਰ ਮੇਰੀ ਹਾਈਟ ਦੇ ਅਕੋਰਡਿੰਗ ਨਾ ਮੈਨੂੰ ਉਹ ਚੀਜ਼ ਵੀ ਥੋੜ੍ਹੀ ਜਿਹੀ ਬੁਰੀ ਲੱਗਦੀ ਹੈ, ਜਦੋਂ ਮੋਟੀ ਹੁੰਦੀ ਹਾਂ ਫਿਰ ਵੀ ਮੈਨੂੰ ਆਪਦੇ ਆਪ ਨੂੰ। ਸੋ ਮੈਂ ਜਿੰਨਾ ਕੁ ਆਪਣੀ ਮਤਲਬ ਬੋਡੀ ਚਾਹੁੰਦੀ ਹਾਂ, ਮੈਂ ਉਹਦੇ ਮੁਤਾਬਕ ਹੀ ਰੱਖੀ ਹੋਈ ਆ, ਹੈ ਨਾ। ਵਜ਼ਨ ਘਟਾਉਣਾ ਜਾਂ ਵਧਾਉਣਾ ਉਹ ਕੋਈ ਬਾਹਲੀ ਬੜੀ ਗੱਲ ਨਹੀਂ ਹੁੰਦੀ ਹੈਗੀ, ਵੀ ਬਸ ਮੈਨੂੰ ਜਿੰਨਾ ਕੁ ਆਪ ਨੂੰ ਸਹੀ ਲੱਗਦਾ ਮੈਂ ਉਨਾ ਕੁ ਰੱਖਿਆ, ਕਿਉਂਕਿ ਮੈਂ ਆਪਦਾ ਮਾਈਂਡ ਸੈੱਟ ਕੀਤਾ ਹੋਇਆ ਵੀ ਜਿੰਨਾ ਕੁ ਮੈਂ ਆਪਦਾ weight ਰੱਖਣਾ ਚਾਹੁੰਦੀ ਹਾਂ, ਮੇਰੀ ਬੋਡੀ ਉਹਦੇ ਅਕੋਰਡਿੰਗ ਹੀ ਚੱਲਦੀ ਆ। ਜਿਵੇਂ ਮੈਨੂੰ ਪਹਿਲਾਂ ਥੋੜ੍ਹਾ ਜਿਹਾ ਮੇਰਾ weight ਵੱਧ ਲੱਗਦਾ ਸੀ, ਹੁਣ ਮੈਂ 3 ਕਿੱਲੋ ਵਜ਼ਨ ਜਾਣੀ ਘੱਟ ਕੀਤਾ ਏ ਆਪਣਾ। ਬਸ ਜੀ, ਫਿਰ ਮੈਂ ਅੱਜ ਬਣਾਏ ਸੀ ਖੀਰ ਪੂੜੇ, ਕਿਉਂਕਿ ਪਹਿਲਾਂ ਆਪਾਂ ਜਿਸ ਦਿਨ ਪੂੜੇ ਖਾਧੇ ਸੀ ਨਾ, ਉਸ ਦਿਨ ਦੁੱਧ ਨਾਲ ਹੀ ਖਾਣੇ ਪਏ ਸੀਗੇ, ਖੀਰ ਨਹੀਂ ਸੀ ਬਣਾਈ ਹੈ ਨਾ, ਕਿਉਂਕਿ ਉਹ ਮੌਕੇ 'ਤੇ ਸਲਾਹ ਬਣੀ ਸੀ, ਤਾਂ ਕਰਕੇ ਅੱਜ ਬਣਾਈ ਸੀ ਖੀਰ, ਨਾਲ ਬਣਾਏ ਸੀ ਪੂੜੇ। ਵੀ ਸਾਉਣ ਦੇ ਮਹੀਨੇ ਦਾ ਆਪਾਂ ਸ਼ਗਨ ਜਿਹੜਾ ਰਹਿੰਦਾ ਸੀ ਕਰਨ ਵਾਲਾ ਉਹ ਕਰ ਲਿਆ ਜੀ, ਹੈ ਨਾ। ਵੀ ਸਾਉਣ ਦੇ ਮਹੀਨੇ 'ਚ ਕਹਿ ਦਿੰਦੇ ਹੁੰਦੇ ਨੇ ਵੀ ਖਾਈਦੇ ਨੇ। ਬਸ ਜੀ, ਤਾਂ ਕਰਕੇ ਖਾਂਦੇ ਹਾਂ ਜੀ, ਖਾਣ ਪੀਣ ਨੂੰ ਕੋਈ ਬਹਾਨਾ ਨਹੀਂ ਹੁੰਦਾ। ਬਸ ਜੀ, ਹੁਣ ਆਪਾਂ ਕਰਦੇ ਹਾਂ blog the and. Okay, bye, take care. Like, share, comment ਕਰਨਾ ਨਾ ਭੁੱਲਣਾ, ਸਬਸਕ੍ਰਾਈਬ।